ਸੂਰ ਦੀ ਕਿਡਨੀ ਕੱਢ ਕੇ ਲਗਾਈ ਬੰਦੇ 'ਚ, ਦੁਨੀਆ 'ਚ ਪਹਿਲੀ ਵਾਰ ਹੋਇਆ ਅਜਿਹਾ ਚਮਤਕਾਰ। ਸੁਣ ਕੇ ਪੂਰੀ ਰਿਪੋਰਟ ਤੁਸੀਂ ਵੀ ਹੋ ਜਾਓਗੇ ਹੈਰਾਨ। ਦਰਅਸਲ ਬੰਦੇ ਦੀ ਜਾਨ ਬਚਾਉਣ ਲਈ ਡਾਕਟਰ ਹਰ ਇੱਕ ਕੋਸ਼ਿਸ਼ ਕਰਦੇ ਨੇ, ਇਸ ਲਈ ਡਾਕਟਰ ਨੂੰ ਰੱਬ ਦਾ ਦੂਸਰਾ ਰੂਪ ਕਿਹਾ ਜਾਂਦਾ ਹੈ। ਦਰਅਸਲ ਦੁਨੀਆ ਵਿੱਚ ਵੱਡੀ ਗਿਣਤੀ ਵਿੱਚ ਲੋਕ ਕਿਡਨੀ ਫੇਲ ਹੋਣ ਕਾਰਨ ਆਪਣੀ ਜਾਨ ਗੁਆ ਲੈਂਦੇ ਹਨ। ਉਹਨਾਂ ਦੀ ਜਾਨ ਬਚਾਉਣ ਲਈ ਕਿਡਨੀ ਟਰਾਂਸਪਲਾਂਟ ਕੀਤੀ ਜਾਂਦੀ ਹੈ, ਪਰ ਇਹ ਆਸਾਨ ਨਹੀਂ ਹੈ। ਮੈਡੀਕਲ ਖੇਤਰ ਵਿੱਚ ਇੱਕ ਵੱਡਾ ਚਮਤਕਾਰ ਹੋਇਆ ਹੈ। ਇਹ ਦੁਨੀਆ ਵਿੱਚ ਪਹਿਲੀ ਵਾਰ ਹੈ ਜਦੋਂ ਇੱਕ ਜੀਨ ਸੂਰ ਦਾ ਗੁਰਦਾ ਮਨੁੱਖ ਵਿੱਚ ਟਰਾਂਸਪਲਾਂਟ ਕੀਤਾ ਗਿਆ ਹੈ। ਇਹ ਕਾਰਨਾਮਾ ਅਮਰੀਕਾ ਦੇ ਹਸਪਤਾਲ ਦੇ ਡਾਕਟਰਾਂ ਨੇ ਕੀਤਾ ਹੈ। ਇਸ ਮਹੀਨੇ ਦੀ ਸੋਲਾਂ ਤਰੀਕ ਨੂੰ ਬੋਸਟਨ ਸ਼ਹਿਰ ਦੇ ਡਾਕਟਰਾਂ ਨੇ ਵਿਅਕਤੀ ਦੀ ਕਿਡਨੀ ਟਰਾਂਸਪਲਾਂਟ ਕੀਤੀ ਹੈ, ਜਿਸ ਦੀ ਉਮਰ ਬਾਹਠ ਸਾਲ ਹੈ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਲੱਖਾਂ ਲੋਕਾਂ ਦੀਆਂ ਉਮੀਦਾਂ ਵੱਧ ਗਈਆਂ ਹਨ। ਅਸਲ ਵਿੱਚ ਅੱਜ ਦੁਨੀਆ ਵਿੱਚ ਗੁਰਦੇ ਤੇਜ਼ੀ ਨਾਲ ਖਰਾਬ ਹੋ ਰਹੇ ਨੇ। ਅਜਿਹੇ 'ਚ ਬਿਨਾਂ ਮੈਚ ਦੇ ਕਿਡਨੀ ਟਰਾਂਸਪਲਾਂਟ ਨਹੀਂ ਹੋ ਸਕਦੀ। ਅਜਿਹੇ 'ਚ ਇਸ ਖੋਜ ਨੂੰ ਕਿਸੇ ਚਮਤਕਾਰ ਤੋਂ ਘੱਟ ਨਹੀਂ ਮੰਨਿਆ ਜਾ ਰਿਹਾ। ਦਰਅਸਲ ਇਹ ਵਿਅਕਤੀ ਸ਼ੂਗਰ ਤੋਂ ਪੀੜਤ ਸੀ। ਉਸ ਦੀ ਕਿਡਨੀ ਖਰਾਬ ਹੋ ਗਈ। ਕਰੀਬ ਸੱਤ ਸਾਲ ਡਾਇਲਸਿਸ ਤੇ ਰਹਿਣ ਤੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਉਸੇ ਹਸਪਤਾਲ 'ਚ ਉਸ ਦਾ ਮਨੁੱਖੀ ਗੁਰਦਾ ਟਰਾਂਸਪਲਾਂਟ ਕੀਤਾ ਗਿਆ ਸੀ, ਪਰ ਉਸਨੇ ਪੰਜ ਸਾਲਾਂ ਤੱਕ ਹੀ ਕੰਮ ਕੀਤਾ। ਟਰਾਂਸਪਲਾਂਟ ਕੀਤੇ ਗਏ ਸੂਰ ਦੇ ਗੁਰਦੇ ਨੂੰ ਕੈਂਬਰਿਜ ਜੂਨੀਅਸੈਂਸ ਸੈਂਟਰ ਦੇ ਵਿੱਚ ਵਿਕਸਿਤ ਕੀਤਾ ਗਿਆ ਹੈ। ਡਾਕਟਰਾਂ ਨੇ ਇਸ ਸੂਰ ਵਿੱਚੋਂ ਉਹ ਜੀਨ ਕੱਢ ਦਿੱਤਾ ਸੀ ਜਿਸ ਨਾਲ ਇਨਸਾਨਾਂ ਲਈ ਖਤਰਾ ਪੈਦਾ ਹੋ ਸਕਦਾ ਸੀ। ਇਸ ਤੋਂ ਇਲਾਵਾ ਕੁਝ ਮਨੁੱਖੀ ਜੀਨ ਵੀ ਸ਼ਾਮਿਲ ਕੀਤੇ ਗਏ, ਜਿਸ ਨਾਲ ਇਸ ਦੀ ਸਮਰੱਥਾ ਵੱਧ ਗਈ। ਕੰਪਨੀ ਨੇ ਸੂਰਾਂ ਦੇ ਉਹਨਾਂ ਵਾਇਰਸਾਂ ਨੂੰ ਵੀ ਬੰਦ ਕਰ ਦਿੱਤਾ ਜੋ ਮਨੁੱਖਾਂ ਨੂੰ ਲਾਗ ਦਾ ਕਾਰਨ ਬਣ ਸਕਦੇ ਸਨ। ਇਸੇ ਤਰ੍ਹਾਂ ਇੰਜੀਨੀਅਰਿੰਗ ਦੁਆਰਾ ਬਚਾਏ ਗਏ ਸੂਰ ਦੇ ਗੁਰਦੇ ਵਿੱਚ ਬਹੁਤ ਘੱਟ ਸੂਰ ਦੇ ਗੁਣ ਬਚੇ। ਇਸ ਕਾਰਨ ਗੁਰਦੇ ਫੇਲ ਹੋਣ ਵਾਲੇ ਮਰੀਜ਼ਾਂ ਲਈ ਵੱਡੀ ਉਮੀਦ ਵੱਧ ਗਈ ਹੈ। Bureau report, daily post Punjabi. ਸੂਰ ਦੀ ਕਿਡਨੀ ਕੱਢ ਕੇ ਲਗਾਈ ਬੰਦੇ 'ਚ, ਦੁਨੀਆ 'ਚ ਪਹਿਲੀ ਵਾਰ ਹੋਇਆ ਅਜਿਹਾ ਚਮਤਕਾਰ। ਸੁਣ ਕੇ ਪੂਰੀ ਰਿਪੋਰਟ ਤੁਸੀਂ ਵੀ ਹੋ ਜਾਓਗੇ ਹੈਰਾਨ। ਦਰਅਸਲ ਬੰਦੇ ਦੀ ਜਾਨ ਬਚਾਉਣ ਲਈ ਡਾਕਟਰ ਹਰ ਇੱਕ ਕੋਸ਼ਿਸ਼ ਕਰਦੇ ਨੇ, ਇਸ ਲਈ ਡਾਕਟਰ ਨੂੰ ਰੱਬ ਦਾ ਦੂਸਰਾ ਰੂਪ ਕਿਹਾ ਜਾਂਦਾ ਹੈ। ਦਰਅਸਲ ਦੁਨੀਆ ਵਿੱਚ ਵੱਡੀ ਗਿਣਤੀ ਵਿੱਚ ਲੋਕ ਕਿਡਨੀ ਫੇਲ ਹੋਣ ਕਾਰਨ ਆਪਣੀ ਜਾਨ ਗੁਆ ਲੈਂਦੇ ਹਨ। ਉਹਨਾਂ ਦੀ ਜਾਨ ਬਚਾਉਣ ਲਈ ਕਿਡਨੀ ਟਰਾਂਸਪਲਾਂਟ ਕੀਤੀ ਜਾਂਦੀ ਹੈ, ਪਰ ਇਹ ਆਸਾਨ ਨਹੀਂ ਹੈ। ਮੈਡੀਕਲ ਖੇਤਰ ਵਿੱਚ ਇੱਕ ਵੱਡਾ ਚਮਤਕਾਰ ਹੋਇਆ ਹੈ। ਇਹ ਦੁਨੀਆ ਵਿੱਚ ਪਹਿਲੀ ਵਾਰ ਹੈ ਜਦੋਂ ਇੱਕ ਜੀਨ ਸੂਰ ਦਾ ਗੁਰਦਾ ਮਨੁੱਖ ਵਿੱਚ ਟਰਾਂਸਪਲਾਂਟ ਕੀਤਾ ਗਿਆ ਹੈ। ਇਹ ਕਾਰਨਾਮਾ ਅਮਰੀਕਾ ਦੇ ਹਸਪਤਾਲ ਦੇ ਡਾਕਟਰਾਂ ਨੇ ਕੀਤਾ ਹੈ। ਇਸ ਮਹੀਨੇ ਦੀ ਸੋਲਾਂ ਤਰੀਕ ਨੂੰ ਬੋਸਟਨ ਸ਼ਹਿਰ ਦੇ ਡਾਕਟਰਾਂ ਨੇ ਵਿਅਕਤੀ ਦੀ ਕਿਡਨੀ ਟਰਾਂਸਪਲਾਂਟ ਕੀਤੀ ਹੈ, ਜਿਸ ਦੀ ਉਮਰ ਬਾਹਠ ਸਾਲ ਹੈ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਲੱਖਾਂ ਲੋਕਾਂ ਦੀਆਂ ਉਮੀਦਾਂ ਵੱਧ ਗਈਆਂ ਹਨ।
ਅਸਲ ਵਿੱਚ ਅੱਜ ਦੁਨੀਆ ਵਿੱਚ ਗੁਰਦੇ ਤੇਜ਼ੀ ਨਾਲ ਖਰਾਬ ਹੋ ਰਹੇ ਨੇ। ਅਜਿਹੇ 'ਚ ਬਿਨਾਂ ਮੈਚ ਦੇ ਕਿਡਨੀ ਟਰਾਂਸਪਲਾਂਟ ਨਹੀਂ ਹੋ ਸਕਦੀ। ਅਜਿਹੇ 'ਚ ਇਸ ਖੋਜ ਨੂੰ ਕਿਸੇ ਚਮਤਕਾਰ ਤੋਂ ਘੱਟ ਨਹੀਂ ਮੰਨਿਆ ਜਾ ਰਿਹਾ। ਦਰਅਸਲ ਇਹ ਵਿਅਕਤੀ ਸ਼ੂਗਰ ਤੋਂ ਪੀੜਤ ਸੀ। ਉਸ ਦੀ ਕਿਡਨੀ ਖਰਾਬ ਹੋ ਗਈ। ਕਰੀਬ ਸੱਤ ਸਾਲ ਡਾਇਲਸਿਸ ਤੇ ਰਹਿਣ ਤੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਉਸੇ ਹਸਪਤਾਲ 'ਚ ਉਸ ਦਾ ਮਨੁੱਖੀ ਗੁਰਦਾ ਟਰਾਂਸਪਲਾਂਟ ਕੀਤਾ ਗਿਆ ਸੀ, ਪਰ ਉਸਨੇ ਪੰਜ ਸਾਲਾਂ ਤੱਕ ਹੀ ਕੰਮ ਕੀਤਾ। ਟਰਾਂਸਪਲਾਂਟ ਕੀਤੇ ਗਏ ਸੂਰ ਦੇ ਗੁਰਦੇ ਨੂੰ ਕੈਂਬਰਿਜ ਜੀਨੋਸਾਇੰਸ ਸੈਂਟਰ ਦੇ ਵਿੱਚ ਵਿਕਸਿਤ ਕੀਤਾ ਗਿਆ ਹੈ। ਡਾਕਟਰਾਂ ਨੇ ਇਸ ਸੂਰ ਵਿੱਚੋਂ ਉਹ ਜੀਨ ਕੱਢ ਦਿੱਤਾ ਸੀ ਜਿਸ ਨਾਲ ਇਨਸਾਨਾਂ ਲਈ ਖਤਰਾ ਪੈਦਾ ਹੋ ਸਕਦਾ ਸੀ। ਇਸ ਤੋਂ ਇਲਾਵਾ ਕੁਝ ਮਨੁੱਖੀ ਜੀਨ ਵੀ ਸ਼ਾਮਿਲ ਕੀਤੇ ਗਏ, ਜਿਸ ਨਾਲ ਇਸ ਦੀ ਸਮਰੱਥਾ ਵੱਧ ਗਈ। ਕੰਪਨੀ ਨੇ ਸੂਰਾਂ ਦੇ ਉਹਨਾਂ ਵਾਇਰਸਾਂ ਨੂੰ ਵੀ ਬੰਦ ਕਰ ਦਿੱਤਾ ਜੋ ਮਨੁੱਖਾਂ ਨੂੰ ਲਾਗ ਦਾ ਕਾਰਨ ਬਣ ਸਕਦੇ ਸਨ। ਇਸੇ ਤਰ੍ਹਾਂ ਇੰਜੀਨੀਅਰਿੰਗ ਦੁਆਰਾ ਬਚਾਏ ਗਏ ਸੂਰ ਦੇ ਗੁਰਦੇ ਵਿੱਚ ਬਹੁਤ ਘੱਟ ਸੂਰ ਦੇ ਗੁਣ ਬਚੇ। ਇਸ ਕਾਰਨ ਗੁਰਦੇ ਫੇਲ ਹੋਣ ਵਾਲੇ ਮਰੀਜ਼ਾਂ ਲਈ ਵੱਡੀ ਉਮੀਦ ਵੱਧ ਗਈ ਹੈ। Bureau report, daily post Punjabi.